ਪੰਜਾਬ, ਪੰਜਾਬ ਦੀ ਉਪਜਾਊ ਖੇਤੀ, ਖੇਤੀ ਸੰਦ ਤੇ ਖੇਤੀ ਟੈਕਨੀਕਸ। ਕਿਸਾਨ ਮੇਲਾ ਖੇਤਰੀ ਖੋਜ ਕੇਂਦਰ ਗੁਰਦਾਸਪੁਰ ਦੇ ਫੁੱਲਾਂ ਲੱਗੇ ਗੇਟ ਤੇ ਸਭ ਕਿਸਾਨਾਂ ਦਾ ਸਵਾਗਤ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਮੇਲੇ ਨੂੰ ਜਿਹੜਾ ਜਾਂਦੇ ਰਾਹ 'ਚ ਸਭ ਤੋਂ ਪਹਿਲਾਂ ਸੱਜੇ ਪਾਸੇ ਖੇਤੀ ਮਾਹਰਾਂ ਵੱਲੋਂ ਵੱਖ-ਵੱਖ ਕਿਸਮ ਦੇ ਜਿਹੜੇ ਝੋਨੇ ਦੇ ਬੀਜ ਲਗਾਏ ਗਏ ਨੇ। ਇਹਨਾਂ ਦੇ ਉੱਪਰ ਖੋਜਾਂ ਕੀਤੀਆਂ ਗਈਆਂ ਬੀਜ ਸੁਧਾਰ ਵਾਸਤੇ, ਕੀ ਇਹਨਾਂ ਤੇ ਬਿਮਾਰੀ ਪੈਂਦੀ ਆ ਉਹਨਾਂ ਵਾਸਤੇ। ਇਹ ਸਾਰੀ ਖੋਜ ਜਿਹੜੀ ਆ ਖੇਤੀ ਮਾਹਰਾਂ ਵੱਲੋਂ ਸਮੇਂ-ਸਮੇਂ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਦੂਜੇ ਪਾਸੇ ਮੱਕੀ ਦੀ ਹਰੇਕ ਵੈਰਾਈਟੀ, ਬਾਸਮਤੀ ਦੀ ਹਰੇਕ ਵੈਰਾਈਟੀ, ਮੂੰਗੀ ਦੀ ਹਰੇਕ ਵੈਰਾਈਟੀ ਅਤੇ ਅੱਗੇ ਗੰਨੇ ਦੀ ਹਰੇਕ ਵੈਰਾਈਟੀ, ਸਾਰੀਆਂ ਵੱਖੋ ਵੱਖ ਥਾਵਾਂ ਤੇ ਲਗਾਈਆਂ ਹੋਈਆਂ ਨੇ ਤੇ ਇਹਦੇ ਉੱਪਰ ਪੂਰੀ ਨਿਗਰਾਨੀ ਰੱਖੀ ਜਾਂਦੀ ਹੈ ਖੋਜ ਕੇਂਦਰ ਗੁਰਦਾਸਪੁਰ ਵਿਖੇ। ਬਾਸਮਤੀ ਦੀ ਹਰੇਕ ਵੈਰਾਈਟੀ ਆ, ਪਰਮਨ ਦੀ ਹਰੇਕ ਵੈਰਾਈਟੀ ਆ, ਜੋ ਗੌਰਮੈਂਟ ਰਿਕਮੈਂਡ ਕਰਦੀ ਆ। ਜਿਹੜੀਆਂ ਰਿਕਮੈਂਡਡ ਬੀਜ ਹੁੰਦੇ ਨੇ, ਉਹ ਸਾਰੇ ਬੀਜ ਜਿਹੜੇ ਆ ਇੱਥੇ ਖੇਤੀ ਮਾਹਰਾਂ ਦੇ ਨਿਗਰਾਨੀ ਹੇਠ ਉਹਨਾਂ ਤੇ ਕੀ ਬਿਮਾਰੀ ਪੈਂਦੀ ਹੈ, ਕੀ ਉਹਨਾਂ ਦੀ ਰੋਕਥਾਮ ਆ, ਇਹ ਸਾਰੀਆਂ ਚੀਜ਼ਾਂ ਇੱਥੇ ਹੁੰਦੀਆਂ ਨੇ। ਇਹ ਇੱਧਰ ਦੇ ਸਾਈਡ ਤੇ ਵੇਖੀਏ ਤੇ ਮੂੰਗੀ ਦੀ ਜਿਹੜੀ ਫਸਲ ਲੱਗੀ ਹੋਈ ਹੈ। ਖਾਸ ਕਰਕੇ ਜਿਹੜੇ ਕਿਸਾਨ ਮੇਲੇ ਆ ਜਾਂ ਖੇਤਰੀ ਖੋਜ ਕੇਂਦਰ ਆ, ਇੱਥੇ ਆ ਕੇ ਜਿਹੜੇ ਕਿਸਾਨ ਨੇ ਉਹ ਬਹੁਤ ਕੁਝ ਸਿੱਖਦੇ ਨੇ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਵੀਰ ਗੰਨੇ ਦੀ ਖੇਤੀ ਵਾਸਤੇ, ਗੰਨੇ ਦੇ ਬੀਜਾਂ ਦੀ ਸੋਧ ਵਾਸਤੇ ਕਿਹੜਾ ਕਿਹੜਾ ਬੀਜ ਕਿੰਨਾ ਝਾੜ ਦੇਵੇਗਾ, ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇਹ ਮੇਲੇ ਦੇ ਵਿੱਚ ਹੁੰਦੀਆਂ ਨੇ। ਖਾਸ ਕਰਕੇ ਜਿੱਥੇ ਖੋਜ ਕੇਂਦਰ ਹੋਵੇ, ਜਿਵੇਂ ਗੁਰਦਾਸਪੁਰ ਹੈ, ਜਿੱਥੇ ਅੱਜ ਮੇਲਾ ਲੱਗਾ ਹੋਇਆ ਹੈ। ਇਹ ਸਾਰੇ ਗੰਨੇ ਦੇ ਬੀਜ ਜਿਹੜੇ ਇੱਥੇ ਲੱਗੇ ਹੋਏ ਆ ਤੇ ਸਾਰੀ ਜਾਣਕਾਰੀ ਇਹਨਾਂ ਬਾਰੇ ਦਿੱਤੀ ਜਾਂਦੀ ਆ। ਇਸ ਪਾਸੇ ਬਾਜਰਾ ਲੱਗਾ ਹੋਇਆ ਆ, ਚਰ ਲੱਗਾ ਹੋਇਆ ਆ ਤੇ ਉਸ ਤੋਂ ਅੱਗੇ ਮੱਕੀ ਲੱਗੀ ਹੋਈ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਖੇਤੀ ਮਾਹਰਾਂ ਦੀ ਨਿਗਰਾਨੀ ਹੇਠ ਨੇ ਤੇ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਜਿਹੜੇ ਅਗਾਂਹ ਵਧੂ ਕਿਸਾਨ ਨੇ ਜਾਂ ਜਿਹੜੇ ਚੰਗੀ ਖੇਤੀ ਕਰਨਾ ਚਾਹੁੰਦੇ, ਉਹ ਇਹਨਾਂ ਮੇਲਿਆਂ ਦਾ ਪੂਰਾ ਲਾਭ ਉਠਾਉਂਦੇ ਆ। ਜਿਵੇਂ ਇਹ ਲੱਗੇ ਹੋਏ ਨੇ ਫਰੂਟ ਸਟਾਲ ਨੇ, ਇਹ ਵੱਖ-ਵੱਖ ਤਰ੍ਹਾਂ ਦੇ ਫਰੂਟ ਨੇ, ਸੰਤਰਾ ਆ, ਮੌਸਮੀ ਆ, ਕਿੰਨੂ ਆ, ਅਮਰੂਦ ਆ, ਕੁਝ ਸੀਡਲੈਸ ਨੇ, ਕੁਝ ਬੀਜ ਵਾਲੇ ਨੇ, ਮਤਲਬ ਕਾਫੀ ਜੇਹੜੇ ਫਰੂਟਸ ਨੇ ਇੱਥੇ ਲਗਾਏ ਗਏ, ਜਿਨ੍ਹਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ, ਜੋ ਵੀ ਕਿਸਾਨ ਵੀਰ ਪੁੱਛਣਾ ਚਾਹਵੇ। ਇਸ ਸਟਾਲ ਤੋਂ ਅੱਗੇ ਜੇ ਆਪਾਂ ਆਉਂਦੇ ਆ ਤੇ ਅੱਗੇ ਬਾਗ ਕਿਵੇਂ ਲਗਾਇਆ ਜਾਂਦਾ ਆ, ਜਿਹੜਾ ਕਿਸਾਨ ਵੀਰ ਭੈਣ ਬਾਗ ਲਗਾਉਣਾ ਚਾਹੁੰਦੇ ਆ, ਤੇ ਬਾਗ ਦੋ ਕਿਸਮ ਨਾਲ ਹੁੰਦੇ, ਇੱਕ ਵਰਗਾਕਾਰ ਸ਼ੇਪ 'ਚ, ਚਨੁਕਰਾ, ਰੈਕਟੈਂਗੂਲਰ, ਉਹਨਾਂ ਦੀ ਕਿੰਨੀ ਪੌਦੇ ਤੋਂ ਪੌਦੇ ਚੌੜਾਈ ਹੋਣੀ ਚਾਹੀਦੀ ਹੈ, ਲੰਬਾਈ, ਤੇ ਇੱਕ ਹੁੰਦੀ ਛੇ ਭੁਜਾ। ਛੇ ਭੁਜਾ ਬਾਗ ਕਿਵੇਂ ਲੱਗਣਾ ਹੈ, ਚਾਰ ਭੁਜਾ ਬਾਗ ਕਿਵੇਂ ਲੱਗਣਾ ਆ, ਪਿਉਂਦ ਵਾਲਾ ਪੌਦਾ ਕਿਵੇਂ ਤਿਆਰ ਕਰਨਾ ਆ, ਸਿੱਧਾ ਪੌਦਾ ਕਿਵੇਂ ਤਿਆਰ ਕਰਨਾ ਆ, ਇਹ ਸਾਰਾ ਬਾਗ ਦੀ ਟੈਕਨੀਕਸ ਇੱਥੇ ਲਗਾ ਕੇ ਦੱਸੀ ਗਈ ਆ। ਤੇ ਖਾਸ ਕਰਕੇ ਜਦੋਂ ਬਾਗ ਲਗਾਉਣਾ ਹੋਵੇ, ਉਹਦੇ ਵਿੱਚ ਕਿੰਨਾ ਟੋਆ ਪੁੱਟਣਾ ਚਾਹੀਦਾ ਆ ਤੇ ਜਿਹੜੀ ਮਿੱਟੀ ਪੁੱਟੀ ਆ ਉਹਦੇ 'ਚ ਕਿਹੜੀ ਕਿਹੜੀ ਕੰਪੋਸਟ ਖਾਦ ਜਾਂ ਕਿਹੜੀ ਚੀਜ਼ ਜਿਹੜੀ ਆ ਲਗਾਉਣੀ ਆ, ਉਹਦੇ ਬਾਰੇ ਦੱਸਿਆ ਗਿਆ। ਤੇ ਇਸ ਤੋਂ ਅੱਗੇ ਇਹ research centre-Gurdaspur. ਤੇ ਹੁਣ ਚੱਲਦੇ ਆਂ ਅੱਗੇ ਜਿੱਥੇ ਸਾਰੇ ਸਟਾਲ ਲੱਗੇ ਆ। ਤੇ ਸਭ ਤੋਂ ਪਹਿਲਾਂ ਸਾਡਾ ਮੇਲ ਹੋਇਆ ਮਾਰਕਫੈੱਡ ਵਾਲੇ ਸਟਾਲ ਤੇ। ਤੇ ਇਸ ਤੋਂ ਅੱਗੇ ਇਹ ਵਾਲਾ ਸਕੂਟਰ ਜਿਹੜਾ ਹੈ ਆਪਾਂ ਬੜੇ ਚਿਰ ਬਾਅਦ ਦੇਖਿਆ, ਕਿਉਂਕਿ ਸਭ ਦਾ ਮਨਪਸੰਦ ਸਕੂਟਰ ਹੁੰਦਾ ਸੀ ਬਜਾਜ ਚੇਤਕ। ਤੇ ਇਹ ਬਜਾਜ ਚੇਤਕ ਸਕੂਟਰ ਹੈ, ਇਹਦੀ ਕੀਮਤ ਕੋਈ 1 ਲੱਖ 10-15 ਹਜ਼ਾਰ ਦੇ ਕਰੀਬ ਦੱਸੀ ਜਾਂਦੀ ਆ। ਮਹਿੰਦਰਾ 605 ਦੇ ਦੋਵੇਂ ਮਾਡਲ ਨੇ ਅਰਜਨ ਦੇ, ਇੱਕ ਨੋਵੋ 605 ਹੈ, ਇੱਕ ਅਲਟਰਾ 605 ਹੈ, ਇੱਕ 4 ਵੀਲ ਡਰਾਈਵ ਹੈ, ਇੱਕ 2 ਵੀਲ ਡਰਾਈਵ ਹੈ। ਤੇ ਖਾਸ ਕਰਕੇ ਜਦੋਂ ਬੀਜ ਵਾਲੇ ਸੈਕਸ਼ਨ ਵਿੱਚ ਗਏ, ਜਿੱਥੇ ਬੀਜ ਮਿਲਦੇ, ਵੇਖ ਲਓ, ਬਾਪੂ ਅਜੇ ਵੀ ਪੂਰੀਆਂ ਜ਼ਿੰਮੇਵਾਰੀਆਂ ਚੱਕੀ ਫਿਰਦਾ ਆ। 70 ਸਾਲ ਦੀ ਏਜ ਵਿੱਚ ਵੀ ਬਾਪੂ ਦੋ ਬੋਰੇ ਚੁੱਕ ਕੇ ਤੇ ਲੈ ਗਿਆ। ਜ਼ਿੰਮੇਵਾਰੀਆਂ ਨਹੀਂ ਛੱਡੀਆਂ ਜਾਂਦੀਆਂ, ਬਾਪੂ ਪੂਰਾ ਜ਼ਿੰਮੇਵਾਰੀ ਨਾਲ ਬੀਜ ਲੈ ਕੇ ਗਿਆ ਆ। ਇਹ ਤੋਂ ਪਤਾ ਲੱਗਦਾ ਹੈ ਕਿ ਇਹ ਜਿਹੜੇ ਕਿਸਾਨ ਵੀਰ ਕਿਸਾਨ ਮੇਲਿਆਂ 'ਚ ਜਾਂਦੇ ਨੇ, ਉਹਨਾਂ ਨੂੰ ਇਸ ਚੀਜ਼ ਦੀ ਅਹਿਮੀਅਤ ਦਾ ਪਤਾ ਆ। ਅੱਗੇ ਪ੍ਰੋਗਰੈਸਿਵ ਫਾਰਮਿੰਗ ਗਰੁੱਪ 'ਚ ਤੁਸੀਂ ਕਿਵੇਂ ਜੁੜਨਾ ਆ, ਇਹ ਸਕਰੀਨਸ਼ਾਟ ਜਿਹੜਾ ਪਿੱਛੇ ਲੰਘ ਗਿਆ, ਇਹਨੂੰ ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਸਟਾਲ ਲੱਗਾ ਸੀ, ਵੱਖ-ਵੱਖ ਬੁੱਕਸ ਲੱਗੀਆਂ ਨੇ ਐਗਰੀਕਲਚਰ ਨਾਲ ਸੰਬੰਧਿਤ, ਖੇਤੀਬਾੜੀ ਨਾਲ ਸੰਬੰਧਿਤ। ਮਤਲਬ ਜਿਹੜੇ ਇੱਥੇ ਸਟਾਲ ਲੱਗੇ ਹੁੰਦੇ, ਇਹਨਾਂ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਕਿਹੜਾ ਬੀਜ ਵਧੀਆ ਆ, ਕਿਹੜਾ ਉਗਾਉਣਾ ਚਾਹੀਦਾ। ਇਹ ਸਬਜ਼ੀਆਂ ਨੇ, ਪਿਆਜ਼ ਆ, ਟਮਾਟਰ ਆ, ਹਲਦੀ ਆ, ਮਤਲਬ ਹਰੇਕ ਚੀਜ਼ ਜਿਹੜੀ ਆ, ਹਰੇਕ ਸਟਾਲ ਜਿਹੜਾ ਆ ਇੱਥੇ ਲੱਗਾ ਹੋਇਆ ਆ। ਤੇ ਜਿਵੇਂ ਇਹ ਮਾਡਲ ਤਿਆਰ ਕੀਤੇ ਨੇ, ਜਿਵੇਂ ਆਪਾਂ ਤੁਪਕਾ ਵਿਧੀ ਕਹਿੰਦੇ ਆ ਜਾਂ ਇੱਥੇ ਛੱਤ ਤੇ ਕਿਵੇਂ ਸਬਜ਼ੀਆਂ ਉਗਾਉਣੀਆਂ, ਗਾਰਡਨਿੰਗ ਕਿਵੇਂ ਕਰਨੀ ਐ ਛੱਤ ਉੱਪਰ, ਉਹਦਾ ਮਾਡਲ ਲੱਗਾ ਹੋਇਆ ਆ। ਮਤਲਬ ਮਾਡਲ ਦੇ ਨਾਲ ਤੁਸੀਂ ਨਾਲ ਮਾਹਰ ਵੀ ਬੈਠੇ ਹੋਏ ਨੇ, ਐਕਸਪਰਟ ਵੀ ਬੈਠੇ, ਉਹਨਾਂ ਤੋਂ ਤੁਸੀਂ ਸਲਾਹ ਲੈ ਸਕਦੇ ਹੋ। ਇਹ ਵੀਰ ਸਾਰੇ ਭਾਰਤ ਦੇ ਨਕਸ਼ੇ ਵੰਡੀ ਜਾਂਦਾ ਐ ਵੀ ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਉਹ ਨਕਸ਼ਾ ਲੈ ਸਕਦੇ ਆ। ਵੀਰ ਪਾਣੀ ਕੱਢੀ ਜਾਂਦਾ, ਤੇਰਾ ਭਲਾ ਜੇ, ਭੇਅ ਨਾ ਦੇਵੀਂ ਓਏ, ਰੁਕ ਜਾ, ਰੁਕ ਜਾ। ਇਹ ਇੱਧਰ ਲੱਗੇ ਆ ਜੀ ਸਟਾਲ, ਜਿਹੜੇ ਡੇਅਰੀ ਫਾਰਮਿੰਗ ਨਾਲ ਸੰਬੰਧਿਤ ਮੱਝਾਂ ਗਾਵਾਂ ਨੂੰ ਸਜਾਉਣ ਵਾਸਤੇ ਸਟਾਲ ਲੱਗਾ। ਤੇ ਇੱਧਰ ਖੜ੍ਹੇ ਨੇ ਆਪਣੇ ਗੱਭਰੂ ਜਵਾਨ, ਫੋਕ ਨਾਚ ਭੰਗੜੇ ਦੀ ਡਰੈਸ ਪਾਈ। ਤੇ ਇੱਧਰ ਸਾਰੀ ਸਟੇਜ ਆ ਚੱਲ ਰਹੀ, ਵੱਖ-ਵੱਖ ਕਿਸਾਨਾਂ ਨੂੰ, ਜਿਹੜੇ ਅਗਾਂਹ ਵਧੂ ਕਿਸਾਨ ਨੇ, ਜਿਨ੍ਹਾਂ ਵਧੀਆ ਕੰਮ ਕੀਤਾ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਆ। ਇਹ ਜਿਹੜੀਆਂ ਸਾਰੇ ਸਟਾਲ ਲੱਗੇ ਹੋਏ ਨੇ, ਇਹ ਵੱਖ-ਵੱਖ ਡੇਅਰੀ ਨਾਲ ਸੰਬੰਧਿਤ, ਪਸ਼ੂਆਂ ਨਾਲ ਸੰਬੰਧਿਤ ਦਵਾਈਆਂ ਦੇ ਸਟਾਲ ਲੱਗੇ ਹੋਏ ਨੇ, ਵੈਟਰਨਰੀ ਸਟਾਲ ਨੇ ਸਾਰੇ। ਤੇ ਸਭ ਕੁਛ ਜਿਹੜਾ ਆ ਡੇਅਰੀ ਨਾਲ ਸੰਬੰਧਿਤ ਇੱਥੇ ਸਟਾਲ ਲੱਗੇ ਹੋਏ ਆ। ਤੁਸੀਂ ਕਿਹੜੀ ਦਵਾਈ ਲੈਣੀ ਆ, ਕਿਹੜੀ ਫੀਡ ਲੈਣੀ ਆ, ਕਫ ਫੀਡ ਕਿਹੜੀ ਆ, ਕਿਹੜੀ ਏਜ ਵਿੱਚ ਕਿਹੜੀ ਫੀਡ ਪਾਉਣੀ ਆ, ਉਹ ਸਾਰਾ ਇਹਨਾਂ ਸਟਾਲਾਂ ਤੇ ਦੱਸਿਆ ਜਾਂਦਾ ਸੀ। ਤੇ ਕਾਫੀ ਕਿਸਾਨਾਂ ਨੇ ਪੁੱਛ-ਗਿੱਛ ਵੀ ਕੀਤੀ। ਤੇ ਇੱਧਰ ਲੱਗੀ ਐ ਵੈਂਸਨ ਦਾ ਸਟਾਲ ਲੱਗਾ ਹੋਇਆ ਆ। ਵੈਂਸਨ ਦੇ ਜਿਹੜੇ ਮੱਝਾਂ ਚੋਣ ਵਾਸਤੇ ਮਸ਼ੀਨਾਂ ਇੱਥੋਂ ਮਿਲਦੀਆਂ ਨੇ, ਬੁੱਕ ਕਰਾ ਸਕਦੇ ਕੋਈ ਵੀਰ। ਤੇ ਵੈਂਸਨ ਦੀਆਂ ਜਿਹੜੀਆਂ ਮਸ਼ੀਨਾਂ ਨੇ, ਉਹ ਇੱਕ ਬਕਟ ਵੀ ਮਿਲਦੀਆਂ ਵਾ, ਟੂ ਬਕਟ ਵੀ ਮਿਲ ਜਾਂਦੀ ਐ ਤੇ ਤੁਸੀਂ ਪਾਰਲਰ ਵੀ ਲਾ ਸਕਦੇ ਵੈਂਸਨ ਦਾ। ਤੇ ਸਭ ਤੋਂ ਮਸ਼ਹੂਰ ਨਾਮਧਾਰੀ, ਨਾਮਧਾਰੀ। ਹੁਣ ਆ ਜਾਓ ਜੀ, ਆਪਾਂ ਮਸ਼ੀਨਰੀ ਵੱਲ ਆ ਜਾਂਦੇ ਹਾਂ। ਸਭ ਤੋਂ ਪਹਿਲਾ ਸਟਾਲ ਜੌਨ ਡੀਅਰ ਦਾ 5075E 4 wheel drive, 75 horse power ਦਾ, ਤੇ ਇਹ ਦੂਸਰਾ 5075E 4 wheel drive with AC cabin। ਦੋਨਾਂ ਦੇ ਵਿੱਚ ਲਗਭਗ 4-5 ਲੱਖ ਰੁਪਏ ਦਾ ਫਰਕ ਪੈ ਜਾਂਦਾ ਆ, AC cabin ਤੇ ਵਿਦਆਊਟ AC cabin. 5405। ਤੇ ਇਸ ਤੋਂ ਅੱਗੇ ਆ ਇਹਦੇ ਨਾਲ ਜੌਨ ਡੀਅਰ ਦਾ ਰੋਟਾਵੇਟਰ ਤੇ ਨਾਲ ਹੈਗਾ ਆ 5210 ਟੂ ਵੀਲ ਡਰਾਈਵ। ਤੇ 5210 ਅੱਜ ਕੱਲ੍ਹ ਜੌਨ ਡੀਅਰ ਦਾ 4 ਵੀਲ ਡਰਾਈਵ ਵੀ ਆ ਰਿਹਾ ਆ ਤੇ 4 ਵੀਲ ਡਰਾਈਵ 5210 ਦੀ ਬਹੁਤ ਮਾਰਕੀਟ ਆ। ਤੇ ਇਸ ਤੋਂ ਅੱਗੇ ਆ ਗਏ ਜੀ ਰੋਟਾਵੇਟਰ। ਜਗਤਜੀਤ ਵਾਲਿਆਂ ਦਾ ਸਟਾਲ ਲੱਗਾ ਸੀ, ਜਿੱਥੇ ਉਹਨਾਂ ਦਾ ਸੁਪਰ ਸੀਡਰ ਸੀ, ਬੇਲਰ ਲੱਗਾ ਹੋਇਆ ਆ ਤੇ ਨਾਲ ਪਲਾਉ ਲੱਗੇ ਨੇ। ਇੱਕ ਮਲਚਰ ਆ, ਇਹ ਲੇਕਨ ਕੰਪਨੀ ਦਾ ਆ।
تے ایہہ ماڑے جیہڑے ٹریکٹر آ یا گھٹ ہارس پاور والے ਟਰੈਕਟਰ ਆ، ایس ਪਲਾਉ ਨੂੰ ਕਿੱਥੇ ਖਿੱਚ ਸਕਦੇ ਆ۔ ਮਲਚਰ ਲੱਗਾ ਹੋਇਆ ਤੇ ਮਲਚਰ ਸਾਡੇ ਜੇ ਇਹ ਮਾਝੇ ਏਰੀਏ 'ਚ ਗੱਲ ਕਰੀਏ ਤੇ ਮਲਚਰ ਦੀ ਬਹੁਤ ਘੱਟ ਵਰਤੋਂ ਕੀਤੀ ਜਾਂਦੀ ਆ। ਜ਼ਿਆਦਾਤਰ ਦੁਆਬੇ ਤੇ ਮਾਲਵੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ। ਇਹ ਹੈਗਾ ਜੀ, ਜੇ ਧਰਤੀ ਦੀ ਸਤ੍ਹਾ ਤੁਹਾਡੀ ਸਖਤ ਹੋ ਗਈ ਤੇ ਉਹਨੂੰ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਜੀਰੇ, ਉੱਥੇ ਵਰਤੀ ਜਾਂਦੀ ਹੈ। ਅੱਗੇ ਆ ਗਿਆ ਜੀ ਸਵਰਾਜ ਵਾਲਿਆਂ ਦਾ ਸਟਾਲ, ਜਿੱਥੇ 855 ਟਰੈਕਟਰ, ਸਭ ਦੇ ਮਨਪਸੰਦ ਟਰੈਕਟਰ ਲੱਗੇ ਹੋਏ ਨੇ, ਕਿਉਂਕਿ ਸਵਰਾਜ ਵਾਲਿਆਂ ਨੇ ਵੀ ਇਹਦੀ ਲੁੱਕ ਕਾਫੀ ਵਧੀਆ ਕਰ ਦਿੱਤੀ ਹੈ। ਤੇ ਸਵਰਾਜ ਵਿੱਚ ਦੋ ਟਰੈਕਟਰ ਜਿਹੜੇ ਆ, ਖਾਸ ਕਰਕੇ ਛੋਟੀ ਖੇਤੀ, ਗੰਨੇ ਦੀ ਖੇਤੀ ਤੇ ਸਬਜ਼ੀ ਦੀ ਖੇਤੀ ਵਾਸਤੇ ਜਿਹੜੇ ਖਾਸ ਤੌਰ ਤੇ ਤਿਆਰ ਕੀਤੇ ਗਏ। ਇੱਕ ਇਹ ਛੋਟੇ ਪੈਕਟ ਵਿੱਚ ਵੱਡਾ ਪਟਾਕਾ, ਤੇ ਇਹ ਖੇਤੀਬਾੜੀ ਵਾਸਤੇ, ਸਬਜ਼ੀ ਦੀ ਖੇਤੀ ਵਾਸਤੇ ਤੇ ਗੰਨੇ ਦੀ ਖੇਤੀ ਵਾਸਤੇ ਟਰੈਕਟਰ ਬਹੁਤ ਕਾਰਗਰ ਆ। 744। ਤੇ ਇਹ ਵਾਲਾ ਜਿਹੜਾ ਇਹ ਖਾਦ ਪਾਉਣ ਵਾਸਤੇ, ਟਰੈਕਟਰ ਮਗਰ ਪਾ ਕੇ ਖਾਦ ਪਾਉਣ ਵਾਸਤੇ ਟੱਬ ਬਣਿਆ ਹੋਇਆ। ਤੇ ਇਹ ਵਾਲਾ ਸਿਰਫ ਸਬਜ਼ੀ ਦੀ ਖੇਤੀ ਵਾਸਤੇ ਟਰੈਕਟਰ ਜਿਹੜਾ ਵਿਦ ਰੋਟਾਵੇਟਰ 2,75,000 ਰੁਪਏ ਦਾ ਮਿਲਦਾ ਆ। ਤੇ ਲਗਭਗ 1 ਲੱਖ ਤੇ 30-35 ਹਜ਼ਾਰ ਇੱਥੇ ਸਬਸਿਡੀ ਆ, ਪਰੰਤੂ ਸਬਸਿਡੀ ਲੈਣ ਤੋਂ ਪਹਿਲਾਂ ਇਹਦੀ ਸਾਰੀ ਕੀਮਤ ਦੇਣੀ ਪੈਂਦੀ ਆ। ਇੱਧਰ ਆ ਗਈ ਜੀ ਜੈਲਦਾਰ ਵਾਲਿਆਂ ਦੀ ਟਰਾਲੀ, ਜਿਹੜੇ ਖਾਸ PTO trolley ਬਣਾਉਣ ਵਿੱਚ ਬੜੇ ਪ੍ਰਸਿੱਧ ਨੇ। ਇਹ PTO trolley ਆ ਜੈਲਦਾਰ ਵਰਕਸ ਦੀ, ਤੇ PTO ਲੱਗੀ ਹੋਈ ਆ, ਬੜੀ ਸ਼ਾਨਦਾਰ ਟਰਾਲੀ ਬਣੀ ਹੋਈ ਆ। ਤੇ ਜੈਲਦਾਰ ਤੁਸੀਂ ਸਰਚ ਕਰ ਸਕਦੇ ਹੋ ਇੰਟਰਨੈਟ ਤੇ। ਤੇ ਇਹਨਾਂ ਦਾ ਵੈਸੇ PTO trolley 'ਚ ਬੜਾ ਨਾਂ ਆ। ਤੇ ਅੱਗੇ ਇਹ ਸਟਾਲ ਲੱਗੇ ਹੋਏ ਵੱਖ-ਵੱਖ ਤਰ੍ਹਾਂ ਦੇ ਰੋਟਾਵੇਟਰ ਆ। ਤੇ ਨਾਲ ਦੀ ਨਾਲ ਇੱਕ ਚੀਜ਼ ਨੇ ਇਸ ਵਾਰੀ ਮੈਨੂੰ ਬਹੁਤ ਹੈਰਾਨ ਕੀਤਾ ਕਿ ਆਇਸ਼ਰ ਵਾਲਿਆਂ ਦੇ ਟਰੈਕਟਰ ਜਿਹੜੇ ਲੱਗੇ ਆ, ਆਇਸ਼ਰ ਵਾਲਿਆਂ ਦੇ ਟਰੈਕਟਰ ਏਡੇ ਬਾਕਮਾਲ ਟਰੈਕਟਰ ਨੇ, 50 ਹਾਰਸ ਪਾਵਰ, 55 ਹਾਰਸ ਪਾਵਰ, 60 ਹਾਰਸ ਪਾਵਰ ਤੱਕ ਇਹ ਟਰੈਕਟਰ ਜਿਹੜੇ ਆ ਸਟਾਲ ਦੇ ਵਿੱਚ ਲੱਗੇ ਸੀ, ਪ੍ਰਦਰਸ਼ਨੀ 'ਚ ਲੱਗੇ ਸੀ। ਪਰ ਇਹਨਾਂ ਦੀ ਇਸ ਵਾਰੀ ਸ਼ੋਅ ਵੇਖ ਕੇ ਤੇ ਵਾਕਿਆ ਹੀ ਕਿਸਾਨ ਵੀਰ ਗਦਗਦ ਕਰ ਉੱਠੇ ਵੀ ਆਇਸ਼ਰ ਵਾਲਿਆਂ ਨੇ ਜਿਹੜਾ ਆ ਇਹਦੇ ਧੋਣੇ ਹੀ ਧੋ ਤੇ, ਦੁੱਖ ਹੀ ਤੋੜ ਤੇ। ਤੇ ਟਰੈਕਟਰ ਕਿਉਂਕਿ ਜ਼ਿਆਦਾ ਇਹ ਜਿਹੜੀ ਆ ਚਾਰਾ ਵੱਢਣ ਵਾਲੇ ਕਟਰ ਨੇ, ਜ਼ਿਆਦਾ ਜਾਣਕਾਰੀ, ਕੀਮਤਾਂ ਦੀ ਜਾਣਕਾਰੀ ਜਿਹੜੀ ਆ ਉਹ ਤਾਂ ਨਹੀਂ ਦਿੱਤੀ ਜਾਂਦੀ ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਸੀ। ਤੇ ਇਸ ਕਰਕੇ ਜਿੰਨਾ ਕੁ ਆਪਾਂ ਤੁਹਾਨੂੰ دس سکدے آں، جنا کو وکھا سکدے آں، اونا کو وکھایا، کیونکہ مین تے ہوندا اے کہ شیپ تے ایہدیاں قیمتاں تے چلو ہولی ہولی پتہ لگ جاندیاں۔ میسی دا لگا اے، ایدھر میسی دا بیلر لگا آ، میسی فرگوسن، ساریاں دا من پسند ٹریکٹر۔ تے ایدھر لگا ہویا آ ایڈوانس والیاں ਦਾ super seeder, land force advance. تے ایہہ میسی لگا ہویا وا ٹو ویل ڈرائیو، تے اگے اک فور ویل ڈرائیو لگا سی۔ ایدھر امریک والیاں دے ایگری امپلیمنٹس، امریک ایگری امپلیمنٹس بٹالہ۔ ایہناں نے ہر طرح دا جیہڑا کھیتی امپلیمنٹس آ، ایتھے پردرشنی چ رکھیا ہویا آ۔ روٹاویٹر، پوٹیٹو پلانٹر، پلاؤ، پلٹاویں ہل تے نال جندرا، تے ہر طرح دا جیہڑا پروڈکٹ آ، اوہ ایتھے اویلیبل آ۔ تے اس توں اگے آ گیا جی مڈ لوڈر۔ جے ایہہ مڈ لوڈر جیہڑا آ، خاص جدوں آپاں تھوڑی مٹی پٹاؤنی ہووے کھیت چوں، پر ایہہ ہے وی زیادہ کھیت خراب نہ ہووے، اوہدے واسطے مڈ لوڈر جیہڑا بہت لاہے وند آ۔ ایہہ پرمندر ورکس والیاں دا لگا ہویا سی لوڈر، تے نال ایہناں دے باقی امپلیمنٹس لگے ہوئے سی، جیہڑے روٹاویٹر آ، سپر سیڈر آ، اتے کوئی وی ایگریکلچر امپلیمنٹس بناؤن والی جیہڑی کوئی وی فرم آ، اوہ لگ بھگ ہریک امپلیمنٹس جیہڑا اوہ تیار کر رہی آ۔ اس توں اگے آ گئے جی پریت۔ پریت اج کل لوکاں دے وچ کافی فیمس ہو رہیا ٹریکٹر، ہولی ہولی ایہہ وی اپنی مارکیٹ جیہڑی آ بنائی جا رہیا آ۔ تے پریت نے اپنا وی ایتھے پردرشنی لائی ہوئی سی تے اک دو ویراں نے اج ڈلیوری وی لینی آ۔ اج پریت ایتھوں خرید کے، جیہڑے ہار پئے نیں، ایہہ پریت خرید کے وی کھڑنے آ کسان ویراں نے ایتھوں، اوہناں نوں اج چابیاں وی ملنیاں آ۔ تے ایہہ پریت دے دو کلر آئے آ، گرین تے ریڈ۔ ریڈ جیہڑا اوہ کافی ودھیا کلر آ ساریاں نالوں، بلیو نالوں تے گرین نالوں ریڈ کلر جیہڑا اوہ زیادہ ودھیا لگا پریت دا۔ تے ایدھر پرانا فورڈ کہ سجن نے پورا تیار کر کے کھلاریا آ پردرشنی چ۔ تے الائے ویل وغیرہ سارے ودھیا طریقے نال پا کے، ساؤنڈ سسٹم لا کے تے ایہہ پریت دے برابر کھلاریا آ۔
تے اس توں اگے آپاں چلدے آں۔ ਸਟਾਲ تے بہت زیادہ لگے نیں۔ جنی وی مشینری کھیتی باڑی چ ورتی جاندی آ، مطلب ہریک چیز، بھاویں مطلب خاص کر کے ڈیری پروڈکٹ تے کھیتی باڑی، ایہدے نال سمبندھت ਕਿਸਾਨ ਮੇਲਿਆਂ وچ سب تہانوں ہر اک چیز جیہڑی آ اوہ دیکھن نوں مل جاندی آ۔ جے کوئی وی جانکاری لینی ہووے تے ਕਿਸਾਨ ਮੇਲਾ جیہڑا آ ضرور اٹینڈ کرنا چاہیدا آ، کیونکہ ایتھے تہانوں اک جگہ اوہ وکھ وکھ کمپنیاں دے ہریک پروڈکٹ the comparison کرن دا موقع مل جاندا آ۔ سماں کڈھ کے ਕਿਸਾਨ ਮੇਲਿਆਂ ਦੇ ਵਿੱਚ ਜ਼ਰੂਰ ਸ਼ਿਰਕਤ کریا کرو تے ایتھے تہانوں پتہ لگ جاندا ہے کہ کیہڑی کمپنی کنی قیمت تے تہانوں پروڈکٹ دئے گی تے ایہدی جیہڑی آ کی فائدہ آ تے کی نقصان آ۔ جیویں ایدھر سارا الیکٹرانک دا، خاص کر کے موٹراں نال سمبندھت سٹارٹر تے فیوز، نویں قسم دے فیوز آ جیہڑے لگے ہوئے نیں۔ ایہدے اپر پلاسٹک چڑھی ہوئی آ، بڑے ودھیا تے عین سموتھ فیوز لگے ہوئے آ۔ ایدھر آ گئے جی پلاسٹک دی جیہڑی پائپ لائن کراؤن واسطے، ایہہ دونوں سٹائل اوہناں دے نیں۔ تے ایہناں دی لگ بھگ قیمت جیہڑی آ 33,000 دسی جاندی آ کلے دی۔ پٹائی وی ایہناں دی کمپنی دی تے پائپ 10 انچی پائپ دی 33,000 خرچہ دسدے آ۔ نکے وی وچ ہی، اک نکا تے پٹائی، پوائی، ایہہ سب کجھ 33,000 دے وچ۔ تے اس توں اگے جی سولر سسٹم، جس طرح ہن موٹراں دے کنکشن جیہڑے آ اوہ بالکل بند نیں تے ہولی ہولی سولر سسٹم دا جیہڑا اوہ سماں آؤندا جا رہیا آ۔ کسان ویر کافی سولر سسٹم لوا رہے نیں تے ایتھے سولر سسٹم نال سمبندھت کافی ورائٹی سی، جانکاری کساناں نے کافی لئی، کیونکہ جیویں سولر سسٹم ہے، پینل آ، چوری ہون دا ڈر ہووے تے ایہہ اوہ ٹرالی آ جیہدے اپر تسیں سولر پینل جیہڑے لا کے جدوں دنے موٹر چلاؤنی چلا سکدے ہو تے بعد وچ ایہنوں ٹریکٹر مگر پا کے سیف جگہ کھڑ سکدے جی۔ سو ایدھر سارا سسٹم لگا ہویا جی، جیہڑے پروڈکٹ، دوائیاں لگیاں ہوئیاں نیں، کوئی ڈیری نال سمبندھت تے کجھ کھیتی نال سمبندھت۔ کسان ਵੀਰ کافی بھرواں ہنگارا ਦੇ ਰਹੇ نیں، بہت میلہ بھریا پیا آ۔ تے ایہہ ڈرپ سسٹم والا سٹال لگا ہویا سی۔ جے کسے ویر نے جیویں باغ لایا یا سبزی لائی آ تے ڈرپ سسٹم لاؤنا چاہندے نیں تے اوہناں واسطے ایہہ سٹال لگا سی، جیویں ڈرپ لگے ہوئے نیں۔ تے ہن دیکھدے آں آپاں پنجاب دا لوک ناਚ بھنگڑا، پر آہ بابے نے تے کمال ہی کرتی۔
ایہہ 80 ਸਾਲਾਂ ਦੇ ਬਾਬੇ ਨੂੰ ਐਡੀ ਐਨਰਜੀ ایہدے 'ਚ، ਪਤਾ ਨਹੀਂ ਕੀ ਖਾ ਕੇ ਆਇਆ ਐ। ਚੈੱਕ ਕਰੋ ਜੀ, ਬਾਬੇ ਦੀਆਂ ਛਾਲਾਂ ਚੈੱਕ ਕਰੋ। ਐਸ ਉਮਰ 'ਚ ਗੋਡਿਆਂ ਤੋਂ ਨਹੀਂ ਹਿੱਲਿਆ ਜਾਂਦਾ ਤੇ ਬਾਬਾ ਜਿਹੜਾ ਆ ਕਮਾਲਾਂ ਈ ਕਰੀ ਜਾਂਦਾ, ਧਮਾਲਾਂ ਈ ਪਾਈ ਜਾਂਦਾ ਆ। ਤੇ ਨੌਜਵਾਨ ਵੀ ਪੂਰੇ ਜੋਸ਼ ਦੇ ਨਾਲ ਲੋਕ ਨਾਚ ਭੰਗੜੇ ਦਾ ਪ੍ਰਦਰਸ਼ਨ ਕਰ ਰਹੇ ਨੇ। ਵਧੀਆ ਆ, ਚਲੋ ਪਤਾ ਹੋਣਾ ਚਾਹੀਦਾ ਹੈ ਕਿ ਭੰਗੜਾ ਕੀ ਅਹਿਮੀਅਤ ਰੱਖਦਾ ਪੰਜਾਬ 'ਚ ਤੇ ਖਾਸ ਕਰਕੇ ਸੰਸਾਰ 'ਚ। ਤੇ ਬਾਬੇ ਦਾ ਭੰਗੜਾ ਤੁਸੀਂ ਚੈੱਕ ਕਰੋ ਜ਼ਰੂਰ। ਬਾਬੇ ਨੇ ਕਮਾਲ ਕਰਤੀ, ਬਾਬੇ ਦੀ ਐਨਰਜੀ। ਇਹ ਬਾਬੇ ਨੂੰ ਪੁੱਛਣਾ ਚਾਹੀਦਾ, ਬਾਬਾ ਪ੍ਰੋਡਕਟ ਕਿਹੜਾ ਖਾਨਾ, ਉਹ ਸਾਨੂੰ ਵੀ ਦੇ, ਅਸੀਂ ਇੱਦਾਂ ਈ ਭੰਗੜਾ ਪਾਉਂਦੇ ਰਹੀਏ। ਤੇ ਹੁਣ ਚੱਲਦੇ ਹਾਂ ਜੀ ਅੱਗੇ। ਇਹ ਸਾਰੇ ਪ੍ਰੋਗਰੈਸਿਵ ਫਾਰਮਰ ਨੇ, ਜਿਨ੍ਹਾਂ ਨੇ ਮਤਲਬ ਖੇਤੀ ਨੂੰ ਲਾਹੇਵੰਦ ਬਣਾਇਆ। ਇਹ ਸ਼ਹਿਦ ਦੇ ਫਾਰਮ ਨੇ ਤੋਂ ਆਏ ਨੇ, ਹਲਦੀ ਫਾਰਮ ਬਣੇ ਨੇ। ਇਹ ਪ੍ਰੋਡਕਟ ਜਿਹੜੇ ਆ, ਇਹ ਸਾਰੇ ਕਿਸਾਨਾਂ ਵੱਲੋਂ ਖੁਦ ਤਿਆਰ ਕੀਤੇ ਗਏ ਨੇ। ਤੇ ਇਹ ਵੀ ਨਹੀਂ ਕਿ ਪ੍ਰੋਡਕਟ ਤਿਆਰ ਕਰਕੇ ਤੇ ਇਹਨਾਂ ਦੀ ਕੁਆਲਿਟੀ 'ਚ ਕੋਈ 19-21 ਹੋਏਗਾ। ਵੇਖੋ, ਸਨਮਾਨ ਪ੍ਰਾਪਤ ਜਿਹੜੇ ਪ੍ਰੋਡਕਟ ਨੇ ਇਹ। ਕਿਸਾਨ ਵੀਰ ਜਿਹੜੇ ਆਪਣਾ ਆਪਣਾ ਸਟਾਲ, ਇਹ ਹਲਦੀ ਲੱਗੀ ਆ ਤੇ ਹਲਦੀ ਦੀ ਵੀ ਵੇਖ ਲਓ, ਇਹ ਸਨਮਾਨ ਮਿਲਿਆ ਹੋਇਆ ਹੈ ਕਿਸਾਨ ਵੀਰ ਨੂੰ। ਇਹ ਇਹਨਾਂ ਦੀ ਆਪਣੀ ਹਲਦੀ ਤਿਆਰ ਕੀਤੀ ਹੋਈ ਆ ਤੇ ਕਿਤੇ ਵੀ ਕਿ ਵੈਰਾਈਟੀ ਦਾ ਜਾਂ ਕਿਤੇ ਕੋਈ 19-21 ਨਹੀਂ ਹੈਗੀ ਇਹਦੇ 'ਚ। ਉਸ ਤੋਂ ਅੱਗੇ ਆਪਾਂ ਆ ਗਏ ਜੀ ਟੋਇਟਾ ਦਾ ਜਿਹੜਾ ਲੱਗਾ ਹੋਇਆ ਆ ਪਿੱਕਾ ਹੈਲਿਕਸ। ਤੇ ਹੈਲਿਕਸ ਦੀ ਇਹਦੀ ਜੇ ਕੀਮਤ ਦੀ ਗੱਲ ਕਰੀਏ ਤੇ ਕੀਮਤ ਇਹਦੀ ਜਿਹੜੀ ਹੈਗੀ ਆ 45 ਤੋਂ 52 ਕੁ ਲੱਖ ਰੁਪਈਆ ਜਿਹੜਾ ਇਹਦੀ ਕੀਮਤ ਆ। ਤੇ ਇਹ ਐਸੈਸਰੀ ਜਿਹੜੀ ਆ ਇਹ ਅਲੱਗ ਆ, ਜੋ ਪਿਛਲੇ ਪਾਸੇ ਸਟੈਂਡ ਤੇ ਲੱਗੀ ਹੋਈ ਆ। ਇਸ ਤੋਂ ਅੱਗੇ ਇੱਕ ਗੱਡੀ ਹੋਰ ਲੱਗੀ ਹੋਈ ਆ ਟੋਇਟਾ ਦੀ, ਤੇ ਨਾਲ ਦੀ ਨਾਲ ਅੱਗੇ ਲੱਗਾ ਜੀ ਇਸੂਜ਼ੂ ਦਾ ਪਿੱਕਾ। ਤੇ ਇਸੂਜ਼ੂ ਤੇ ਇਹਦੀ ਬਣਤਰ ਤੇ ਸਾਰੇ ਵਿੱਚ ਕਾਫੀ ਫਰਕ ਆ, ਰੇਟ 'ਚ ਵੀ ਫਰਕ ਆ। ਤੇ ਰੇਟ ਤੁਸੀਂ ਬਾਕੀ ਕੰਪਨੀ ਤੇ ਜਾ ਕੇ ਕਨਫਰਮ ਕਰ ਸਕਦੇ ਹੋ। ਬਾਕੀ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਵਿਊ ਜ਼ਰੂਰ ਦਿਖਾ ਦਿੰਦੇ ਆਂ। ਤੇ ਇੱਧਰ ਲੱਗੀ ਹੋਇਆ ਹੈ ਟਾਟਾ ਦੀਆਂ EV, electronic vehicle, ਪੰਚ ਤੇ ਟਿਆਗੋ, ਇਹ ਇਲੈਕਟ੍ਰੋਨਿਕ ਨੇ। ਤੇ ਕਿਸਾਨ ਵੀਰ ਪੁੱਛ ਰਹੇ ਕੀਮਤਾਂ। ਤੇ ਅੱਗੇ ਆ ਜਾਓ ਜੀ ਸੋਨਾਲੀਕਾ ਦਾ ਸਟਾਲ। ਸੋਨਾਲੀਕਾ ਨੇ ਵੀ ਆਪਣੀ ਪ੍ਰਦਰਸ਼ਨੀ ਲਾਈ, ਪਰ ਇਹ ਲੁਕ ਕੇ ਜੇ ਬੈਠੇ ਆ ਇੱਕ ਪਾਸੇ ਜੇ ਕਰਕੇ। ਇਹ 4 ਵੀਲ ਡਰਾਈਵ ਸੋਨਾਲੀਕਾ 60 ਤੇ ਇਹ 4 ਵੀਲ ਡਰਾਈਵ ਟਾਈਗਰ।
ਤੇ ਕੀਮਤਾਂ ਦਾ جیہڑا ویروا اے اوہ آپاں بہتا نہیں، کیونکہ سماں ای نہیں کسے ویر کول ہیگا کہ اوہ پوری ڈیٹیل دس سکدا، کیونکہ کسان ویر بہت آئے سی تے جیہڑے ایہناں دے سیلزمین سی اوہ اک دو ای سی۔ زیادہ تر جیہڑے آ بزی سی یا اوہناں کول ٹائم نہیں ملیا، ایس کر کے قیمتاں جیہڑیاں اوہ آپاں ڈیٹیل نہیں ایہناں دی لے سکے۔ پر اک چیز جیہڑی آ اوہ آپاں ضرور کہہ سکدے آں کہ ایتھے آ کے اینا کو ضرور پتا لگ جاندا آ کہ کیہڑی مشینری چنگی آ تے کیہدے وچ کوئی کمی آ یا کیہدے وچ کوئی وادھا آ۔ سو کسان میلیاں دے وچ ہریک چیز تے جیہڑا آ اوہ غور کیتا جاندا آ۔ ایسے چیز دا ای وادھا ہوندا آ، کیونکہ جیویں ہن پلاسٹک دے جنے برتن لگے، ٹب لگے، جیہڑے ڈیری فارمنگ وچ یا اپنے گھریلو وستاں وچ وی یوز ہوندے آ۔ تے ہن میلے دی ہو گئی جی سماپتی۔ تے ہن نکلے آپاں باہر۔ جدوں آپاں کھیتری کیندر گرداسپور دے گیٹ توں باہر نکلے، جتھے کسان میلہ 2024 لگا سی، اوتھوں باہر نکل کے جدوں اسیں آئے تے اگے سارے لگی ہوئی آ نرسری۔ ایہہ بوٹے دیکھو جی، ایہہ کیسل گارڈن والیاں دی نرسری، ایتھے سٹال لگا آ تے بوٹیاں بڑی کاریگری کیتی آ۔ تے ایہناں بوٹیاں دی قیمت جیہڑا سامنے آ، 20,000 آ، 15,000 آ، 7,500 آ، 9500 آ تے 10,000 آ۔ ایہہ قیمتاں دے بوٹے نیں۔ تے ایتھے وکھ وکھ طرح دے سجاوٹی بوٹے، لگ بھگ سارے سجاوٹی بوٹے جیہڑے تسیں دیکھ رہے او، ایہہ سارے سجاوٹی بوٹے نیں۔ تے قیمت ایہناں دی جیہڑی آ ہزاراں چ وی ہیگی آ تے سوواں چ وی ہیگی آ۔ جیویں جیویں بیگ نیں، نال شاور بکٹ آ تے کافی ایکسیسری جیہڑی آ لگی ہوندی اے۔ تسیں دیکھ سکدے او، پڑھ سکدے او، سن سکدے او۔ ایہہ ساریاں چیزاں جیہڑی مطلب مین مقصد جیہڑا سٹال لاؤن دا ہوندا ہریک کمپنی دا، ہریک نرسری دا، ہریک پروڈکٹ دا، اوہدا مقصد ایہی ہوندا اے کہ تہانوں ودھ توں ودھ جانکاری دتی جاوے وی کیویں چیزاں سانبھنیاں نیں، کیویں لینیاں نیں، کی اوہناں چ کمپیریزن آ۔ سو ایہہ ساریاں چیزاں جیہڑیاں کسان میلیاں دے وچ دیکھن نوں ملدیاں آ۔ سو کسان ویرو، ایہہ سی سارا اج دا کسان میلہ۔ ایہہ ویر لے کے گھر چلے نیں، اپنا سند مند لے کے سارا جو خرید کے۔ تے اج دی ویڈیو جیہڑی آ اوہ ہن کردے آں سماپت۔ نویں وشے، نویں دن فیر ملاں گے۔ تد تک لئی ساریاں نوں ست سری اکال۔ تے جیہڑے بھین بھرا چینل تے نویں نیں، اوہ چینل نوں سبسکرائب ضرور کر لیو۔ ویڈیو چنگی لگی تے ایہنوں لائک شیئر ضرور کریو۔ تے لاسٹ وچ جیہڑے ویر ਪੁਰਾਤਨ ਜਾਂ ਪੁਰਾਣੇ ਘਰ ਦੇ ਸ਼ੌਕੀਨ ਨੇ, ਬਣਾਉਣਾ ਚਾਹੁੰਦੇ ਨੇ, ਤੇ ਇਹ ਕੋਠੀ ਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਨਕਸ਼ਾ ਵਿਖਾ ਦਿੰਦਾ, ਬਾਕੀ ਤੁਸੀਂ ਆਪ ਦੇਖ ਲਿਓ। ਬਹੁਤਾ ਕੁਝ ਤੇ ਇਹਦਾ ਹੈ ਦਿਖਾਇਆ ਨਹੀਂ ਜਾ ਸਕਿਆ, ਪਰ ਜਿੰਨਾ ਵੀ ਆ ਇਹ ਤੁਹਾਡੇ ਸਾਹਮਣੇ ਆ। ਜੇ ਪੁਰਾਤਨ ਦਿੱਖ ਦੇਣੀ ਆ ਤੇ ਤੁਸੀਂ ਮਾੜਾ ਜਿਹਾ ਆਈਡੀਆ ਲੈ ਸਕਦੇ ਹੋ ਕਿ ਇੱਦਾਂ ਦਾ ਆਪਾਂ ਮਕਾਨ ਜਿਹੜਾ ਆ ਉਹ ਬਣਾ ਸਕਦੇ ਹਾਂ ਵਧੀਆ ਲੁੱਕ ਦੇ ਵਿੱਚ। ਬਾਕੀ ਅੰਦਰੋਂ ਇੰਟੀਰੀਅਰ ਜਿੰਨਾ ਮਰਜ਼ੀ ਵਧੀਆ ਕਰ ਲਓ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਆਪਾਂ ਇਸ ਮਕਾਨ ਨੂੰ ਵੇਖਦੇ ਹੋਏ ਚੱਲਦੇ ਆਂ ਆਪਣੀ ਗੱਡੀ ਵੱਲ ਤੇ ਚੱਲਦੇ ਨਿਕਲਦੇ ਆਂ ਆਪਣੇ ਅਗਲੇ ਸਫ਼ਰਾਂ ਤੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ।